ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਤੇ ਕ੍ਰਿਮੀਨਲਸ ਦੇ ਖਿਲਾਫ ਅਹ, ਜਿਹੜਾ ਦਿਨ ਰਾਤ ਐਕਸ਼ਨ ਚੱਲ ਰਿਹਾ ਵਾ, ਉਹਦੇ ਅਧੀਨ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਡੀਐਸਪੀ ਸਾਹਿਬ ajnala ਜੀ ਦੀ ਅਗਵਾਈ ਦੇ ਵਿੱਚ ਤਿੰਨ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਆ। ਇੱਕ ਮੁਕੱਦਮੇ ਦੇ ਵਿੱਚ ਤਿੰਨ ਵਿਅਕਤੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਹੈਰੋਇਨ ਤੇ ਡਰੱਗ ਮਨੀ ਤੇ ਇਲੈਕਟ੍ਰਿਕ ਜਿਹੜਾ ਹੈਗਾ ਵਾ ਮੇਜਰਮੈਂਟ ਇਕਵਿਪਮੈਂਟ ਉਹ ਰਿਕਵਰ ਕੀਤਾ ਵਾ। ਤੇ ਉਹਨਾਂ ਦੇ ਵਿੱਚ ਹੈਗੇ ਆ ਇੱਕ ਦੀਨ, ਇੱਕ ਮੱਖਣਦੀਨ ਤੇ ਇੱਕ ਗੁਰਿਕਬਾਲ, ਤਿੰਨ ਬੰਦੇ ਆ। ਇਸ ਤੋਂ ਇਲਾਵਾ ਇੱਕ ਅਸੀਂ ਬੱਤੀ ਬੋਰ ਦਾ ਕੰਟਰੀ ਮੇਡ ਪਿਸਟਲ ਬਰਾਮਦ ਕੀਤਾ, ਜਿਹਦੇ ਵਿੱਚ ਅਹ, ਇੱਕ ਵਿਅਕਤੀ ਗ੍ਰਿਫਤਾਰ ਕੀਤਾ ਵਾ। ਤੇ ਇਸ ਤੋਂ ਇਲਾਵਾ ਇੱਕ ਜਗਦੇਵ ਖੁਰਦ ਪਿੰਡ ਦੇ ਵਿੱਚ ਗੋਲੀ ਚੱਲੀ ਸੀ, ਉਹ ਜਿਹੜਾ ਸ਼ੂਟਰ ਸੀਗਾ ਉਹ ਬੜੇ ਦਿਨਾਂ ਦਾ, ਬੜੇ ਦੋ ਮਹੀਨੇ ਤੋਂ ਜਿਹੜਾ ਇਹ ਅੰਡਰਗਰਾਉਂਡ ਸੀਗਾ, ਉਹ ਅਸੀਂ ਖਾਸ ਇਤਲਾਹ ਦੇ ਆਧਾਰ ਤੇ ਜਿੱਥੇ ਛਿਪਿਆ ਸੀਗਾ ਉੱਥੋਂ ਗ੍ਰਿਫਤਾਰ ਕੀਤਾ ਵਾ। ਤੇ ਇਹ ਜੋ ਵਿਅਕਤੀ ਜਿਹੜਾ ਵਾ ਇਹ ਹੋਰ ਵੀ ਰਮਦਾਸ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਦੇ ਵਿੱਚ ਵਾਂਟਡ ਆ। ਉਹ ਆਪਾਂ ਅਜੇ ਡਿਸਕਲੋਜ਼ ਨਹੀਂ ਕਰਨਾ ਕਿਉਂਕਿ ਇਹਦੀ ਪੁੱਛਗਿੱਛ ਚੱਲ ਰਹੀ ਆ। ਤੇ ਇਹਦੇ ਕੋਲੋਂ ਜਿਹੜਾ ਇਹਨੇ ਪਿਸਟਲ ਵਰਤਿਆ ਸੀਗਾ ਉਹ ਵੀ ਅਸੀਂ ਬਰਾਮਦ ਕਰਨਾ ਵਾ, ਇਸ ਕਰਕੇ ਉਹ ਚੀਜ਼ਾਂ ਆਪਾਂ ਡਿਸਕਲੋਜ਼ ਨਹੀਂ ਕਰਨੀਆਂ। ਤੇ ਅਹ, ਇਹ ਪੰਜ ਬੰਦੇ ਜਿਹੜੇ ਅਸੀਂ ਅਹ, ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਅਹ, ਅਜਨਾਲੇ ਏਰੀਏ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਤੇ ਵੀ ਕੰਟਰੋਲ ਹੋਵੇਗਾ ਤੇ ਨਸ਼ੇ ਤੇ ਵੀ ਕੰਟਰੋਲ ਹੋਵੇਗਾ। ਇੱਕ ਪਿਸਟਲ ਤੇ ਹੈਰੋਇਨ ਆ ਸਾਢੇ ਚਾਰ ਗ੍ਰਾਮ ਤੇ ਪਲੱਸ ਨਾਲ ਇਲੈਕਟ੍ਰਿਕ ਕੰਡਾ ਤੇ ਨਾਲ ਡਰੱਗ ਮਨੀ ਆ। ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਤੇ ਕ੍ਰਿਮੀਨਲਸ ਦੇ ਖਿਲਾਫ ਅਹ, ਜਿਹੜਾ ਦਿਨ ਰਾਤ ਐਕਸ਼ਨ ਚੱਲ ਰਿਹਾ ਵਾ, ਉਹਦੇ ਅਧੀਨ ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਡੀਐਸਪੀ ਸਾਹਿਬ ajnala ਜੀ ਦੀ ਅਗਵਾਈ ਦੇ ਵਿੱਚ ਤਿੰਨ ਮੁਕੱਦਮੇ ਦਰਜ ਕੀਤੇ ਆ, ਜਿਨ੍ਹਾਂ ਦੇ ਵਿੱਚ ਅਸੀਂ ਟੋਟਲ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਆ। ਇੱਕ ਮੁਕੱਦਮੇ ਦੇ ਵਿੱਚ ਤਿੰਨ ਵਿਅਕਤੀ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਹੈਰੋਇਨ ਤੇ ਡਰੱਗ ਮਨੀ ਤੇ ਇਲੈਕਟ੍ਰਿਕ ਜਿਹੜਾ ਹੈਗਾ ਵਾ ਮੇਜਰਮੈਂਟ ਇਕਵਿਪਮੈਂਟ ਉਹ ਰਿਕਵਰ ਕੀਤਾ ਵਾ। ਤੇ ਉਹਨਾਂ ਦੇ ਵਿੱਚ ਹੈਗੇ ਆ ਇੱਕ ਦੀਨ, ਇੱਕ ਮੱਖਣਦੀਨ ਤੇ ਇੱਕ ਗੁਰਿਕਬਾਲ, ਤਿੰਨ ਬੰਦੇ ਆ। ਇਸ ਤੋਂ ਇਲਾਵਾ ਇੱਕ ਅਸੀਂ ਬੱਤੀ ਬੋਰ ਦਾ ਕੰਟਰੀ ਮੇਡ ਪਿਸਟਲ ਬਰਾਮਦ ਕੀਤਾ, ਜਿਹਦੇ ਵਿੱਚ ਅਹ, ਇੱਕ ਵਿਅਕਤੀ ਗ੍ਰਿਫਤਾਰ ਕੀਤਾ ਵਾ। ਤੇ ਇਸ ਤੋਂ ਇਲਾਵਾ ਇੱਕ ਜਗਦੇਵ ਖੁਰਦ ਪਿੰਡ ਦੇ ਵਿੱਚ ਗੋਲੀ ਚੱਲੀ ਸੀ, ਉਹ ਜਿਹੜਾ ਸ਼ੂਟਰ ਸੀਗਾ ਉਹ ਬੜੇ ਦਿਨਾਂ ਦਾ, ਬੜੇ ਦੋ ਮਹੀਨੇ ਤੋਂ ਜਿਹੜਾ ਇਹ ਅੰਡਰਗਰਾਉਂਡ ਸੀਗਾ, ਉਹ ਅਸੀਂ ਖਾਸ ਇਤਲਾਹ ਦੇ ਆਧਾਰ ਤੇ ਜਿੱਥੇ ਛਿਪਿਆ ਸੀਗਾ ਉੱਥੋਂ ਗ੍ਰਿਫਤਾਰ ਕੀਤਾ ਵਾ। ਤੇ ਇਹ ਜੋ ਵਿਅਕਤੀ ਜਿਹੜਾ ਵਾ ਇਹ ਹੋਰ ਵੀ ਰਮਦਾਸ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਦੇ ਵਿੱਚ ਵਾਂਟਡ ਆ। ਉਹ ਆਪਾਂ ਅਜੇ ਡਿਸਕਲੋਜ਼ ਨਹੀਂ ਕਰਨਾ ਕਿਉਂਕਿ ਇਹਦੀ ਪੁੱਛਗਿੱਛ ਚੱਲ ਰਹੀ ਆ। ਤੇ ਇਹਦੇ ਕੋਲੋਂ ਜਿਹੜਾ ਇਹਨੇ ਪਿਸਟਲ ਵਰਤਿਆ ਸੀਗਾ ਉਹ ਵੀ ਅਸੀਂ ਬਰਾਮਦ ਕਰਨਾ ਵਾ, ਇਸ ਕਰਕੇ ਉਹ ਚੀਜ਼ਾਂ ਆਪਾਂ ਡਿਸਕਲੋਜ਼ ਨਹੀਂ ਕਰਨੀਆਂ। ਤੇ ਅਹ, ਇਹ ਪੰਜ ਬੰਦੇ ਜਿਹੜੇ ਅਸੀਂ ਅਹ, ਗ੍ਰਿਫਤਾਰ ਕੀਤੇ ਆ, ਜਿਹਦੇ ਨਾਲ ਅਹ, ਅਜਨਾਲੇ ਏਰੀਏ ਦੇ ਵਿੱਚ ਫਾਇਰਿੰਗ ਇਨਸੀਡੈਂਟਾਂ ਤੇ ਵੀ ਕੰਟਰੋਲ ਹੋਵੇਗਾ ਤੇ ਨਸ਼ੇ ਤੇ ਵੀ ਕੰਟਰੋਲ ਹੋਵੇਗਾ। ਇੱਕ ਪਿਸਟਲ ਤੇ ਹੈਰੋਇਨ ਆ ਸਾਢੇ ਚਾਰ ਗ੍ਰਾਮ ਤੇ ਪਲੱਸ ਨਾਲ ਇਲੈਕਟ੍ਰਿਕ ਕੰਡਾ ਤੇ ਨਾਲ ਡਰੱਗ ਮਨੀ ਆ।